ਭਾਰਤ ਦੇਸ਼ ਚਾਹੇ ਉੱਨੀ ਸੌ ਸੰਤਾਲੀ ਚ ਆਜ਼ਾਦ ਹੋ ਗਿਆ ਸੀ, ਪਰ ਅੱਜ ਵੀ ਕਈ ਅਜਿਹੇ ਇਤਿਹਾਸ ਨੇ ਜੋ ਲੋਕਾਂ ਦੇ ਸਾਹਮਣੇ ਨਹੀਂ ਆਏ ਅਤੇ ਉਹਨਾਂ ਵਿੱਚੋਂ ਹੀ ਇੱਕ ਪੰਜਾਬ ਜੰਮੂ ਕਸ਼ਮੀਰ ਦੀ ਸਰਹੱਦ ਦੇ ਪੈਂਦੇ ਪਿੰਡ ਮਾਧੋਪੁਰ 'ਚ ਬ੍ਰਿਟਿਸ਼ ਕਾਲ 'ਚ ਬਣੇ ਚਰਚ ਅਤੇ ਕਬਰਸਤਾਨ, ਜੋ ਕਿ ਦੋ ਹਜ਼ਾਰ ਸਾਲ ਪੁਰਾਣਾ ਦੱਸਿਆ ਜਾ ਰਿਹਾ ਹੈ। ਇਸ ਸੰਬੰਧੀ ਇਸ ਕਬਰਸਤਾਨ ਦੀ ਦੇਖਰੇਖ ਕਰਨ ਵਾਲੇ ਲੋਕਾਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਹ ਚਰਚ ਅਤੇ ਕਬਰਸਤਾਨ ਕਰੀਬ ਦੋ ਸੌ ਸਾਲ ਪੁਰਾਣਾ ਹੈ। ਤੇ ਉਹਨਾਂ ਇਹ ਵੀ ਦੱਸਿਆ ਹੈ ਕਿ ਇਸ ਚਰਚ ਅਤੇ ਕਬਰਿਸਤਾਨ ਦੀ ਉਸਾਰੀ ਬ੍ਰਿਟਿਸ਼ ਕਾਲ 'ਚ ਅੰਗਰੇਜ਼ਾਂ ਵੱਲੋਂ ਕ- ਅ, ਕਰਵਾਈ ਗਈ ਸੀ ਅਤੇ ਉਸ ਸਮੇਂ ਜਿਨ੍ਹਾਂ ਅੰਗਰੇਜ਼ਾਂ ਦੀ ਮੌਤ ਹੋ ਜਾਂਦੀ ਸੀ, ਉਹਨਾਂ ਨੂੰ ਇਸ ਕਬਰਿਸਤਾਨ 'ਚ ਦਫਨਾਇਆ ਜਾਂਦਾ ਸੀ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਇਹਨਾਂ ਕਬਰਾਂ ਤੇ ਅ, ਜਿਹੜਾ ਹੈ ਵੰਸ਼ਜ ਇਸ ਜਗ੍ਹਾ ਤੇ ਆਉਂਦੇ ਨੇ ਅਤੇ ਇਹਨਾਂ ਵਿਛੜੀਆਂ ਰੂਹਾਂ ਨੂੰ ਯਾਦ ਕਰਕੇ ਉਹਨਾਂ ਦੇ ਲਈ ਚਰਚ ਵਿਖੇ ਪ੍ਰਾਰਥਨਾ ਕਰਦੇ ਨੇ ਤੇ ਚਰਚ ਦਾ ਇਤਿਹਾਸ ਪੁਰਾਣਾ ਹੋਣ ਦੀ ਵਜ੍ਹਾ ਦੇ ਨਾਲ ਵੱਡੀ ਗਿਣਤੀ 'ਚ ਲੋਕ ਇਸ ਜਗ੍ਹਾ ਤੇ ਪ੍ਰਾਰਥਨਾ ਦੇ ਲਈ ਆਉਂਦੇ ਨੇ। ਤੇ ਇਸ ਮੌਕੇ ਇਹਨਾਂ ਲੋਕਾਂ ਸਰਕਾਰਾਂ ਅੱਗੇ ਮੰਗ ਵੀ ਕੀਤੀ ਹੈ, ਕਿਹਾ ਹੈ ਕਿ ਇਸ ਇਤਿਹਾਸਿਕ ਜਗ੍ਹਾ ਨੂੰ ਬਚਾਉਣ ਦੇ ਲਈ ਅ, ਸਰਕਾਰ ਨੂੰ ਚਾਹੀਦਾ ਹੈ ਕਿ ਲੋਕਾਂ ਦੀ ਜਿਹੜੀ ਜਿ- ਜਿਸ ਤਰ੍ਹਾਂ ਦੀ ਗਿਣਤੀ ਹੁੰਦੀ ਹੈ, ਜਿਸ ਤਰ੍ਹਾਂ ਦੇ ਨਾਲ ਲੋਕ ਇੱਥੇ ਆਉਂਦੇ ਨੇ ਤੇ ਉਸ ਤਰ੍ਹਾਂ ਦੇ ਨਾਲ ਇਤਿਹਾਸਿਕ ਜਗ੍ਹਾ ਨੂੰ ਬਚਾਉਣ ਦੇ ਲਈ ਇਸ ਦੀ ਮੁਰੰਮਤ ਜਿਹੜੀ ਹੈ ਉਹ ਕਰਵਾਈ ਜਾਵੇ ਤਾਂ ਜੋ ਦੋ ਸੌ ਸਾਲ ਪੁਰਾਣੇ ਇਤਿਹਾਸ ਨੂੰ ਬਚਾਇਆ ਜਾ ਸਕੇ। ਤੇ ਉਹ ਗੱਲਬਾਤ ਕਰਦੇ ਹਾਂ ਸਾਗਰ ਮਸੀਹ ਅਤੇ ਯੋਧਾ ਮਸੀਹ ਦੇ ਨਾਲ, ਕੀ ਅਪੀਲ ਉਹ ਸਰਕਾਰ ਨੂੰ ਕਰਦੇ ਨੇ ਤੇ ਕੀ ਜਾਣਕਾਰੀ ਉਹਨਾਂ ਨੇ ਇਸ ਕਬਰਿਸਤਾਨ ਅ, ਬਾਰੇ ਜਿਹੜੀ ਹੈ ਉਹ ਸਾਂਝੀ ਕੀਤੀ ਹੈ।
ਮੇਰਾ ਨਾਮ ਜੀ ਯੋਧਾ ਮਸੀਹ ਹੈ।
ਅਹ ਕੀ ਇਤਿਹਾਸ ਹੈ ਇਸ ਚਰਚ ਦਾ ਤੇ ਇਸ ਕਬਰਿਸਤਾਨ ਦਾ?
ਇਹ ਚਰਚ ਅੰਗਰੇਜ਼ਾਂ ਦੇ ਟਾਈਮ ਦਾ ਹੈ ਔਰ ਬਹੁਤ ਪੁਰਾਣਾ ਹੈ, ਤੋਂ ਅਠਾਰਾਂ ਸੌ ਚਾਲੀ ਕੁ ਦਾ ਲਗਭਗ ਹੈ ਔਰ ਇਹਦੇ ਨਾਲ ਹੀ ਲੱਗਦਾ ਕਬਰਸਤਾਨ ਹੈ, ਜਿਹਦੇ ਵਿੱਚ ਮਤਲਬ ਕਿ ਕਾਫੀ ਪੁਰਾਣੀਆਂ ਕਬਰਾਂ ਜਿਹੜੀਆਂ ਨੇ ਉਹ ਹੈਗੀਆਂ, ਤੋ ਅਠਾਰਾਂ ਸੌ ਇਕੱਤੀ ਦੀ, ਉਣੱਤਰ ਦੀ, ਚੌਂਹਠ ਦੀਆਂ। ਤੋ ਜਿਨ੍ਹਾਂ ਨੇ ਹੈੱਡ ਬਣਾਇਆ ਸੀ ਥੱਲੇ, ਆਸਟ੍ਰੇਲੀਆ ਤੋਂ ਪਿੱਛੇ ਉਹ ਆਏ, ਉਹਨਾਂ ਨੇ ਅਠਾਰਾਂ ਸੌ ਅਠਾਹਠ ਦੇ ਆਪਣੇ ਪਰਿਵਾਰ ਦੀਆਂ ਕਬਰਾਂ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸਾਗਰ ਮਸੀਹ ਜੀ।
ਅਹ ਇਸ ਚਰਚ ਦਾ ਕੀ ਇਤਿਹਾਸ ਹੈ?
ਇਸ ਤੇ ਚਰਚ ਦਾ ਇਤਿਹਾਸ ਇਹ ਹੈ ਸਰ ਕਿ ਇਹ ਮਤਲਬ ਕਿ ਅੰਗਰੇਜ਼ਾਂ ਦੇ ਟਾਈਮ ਦਾ ਚਰਚ ਹੈ ਜੀ, ਕੋਈ ਦੋ ਸੌ ਕੁ ਸਦੀ ਸਾਲ ਪੁਰਾਣਾ ਜੀ, ਦੋ ਸੌ ਕੋਈ ਅਠਾਰਾਂ ਸੌ ਸੈਂਤੀ ਦੀਆਂ ਕਬਰਾਂ ਬੋਲਦੀਆਂ ਨੇ, ਉਸ ਤੋਂ ਪਹਿਲੇ ਦਾ ਚਰਚ ਹੈ ਜੀ ਇਹ। ਅੰਗਰੇਜ਼ਾਂ ਦੀਆਂ ਜ਼ਿਆਦਾ ਕਬਰਾਂ ਨੇ ਜੀ ਤੇ ਜਿਹੜੇ ਸਾਡੇ ਪੰਜਾਬੀ ਆ ਉਹਨਾਂ ਦੀਆਂ ਥੋੜ੍ਹੀਆਂ ਘੱਟ ਹੈ ਜੀ, ਬਲਕਿ ਅਸੀਂ ਕੱਚੀਆਂ ਰੱਖਦੇ ਆ, ਉਹਨਾਂ ਨੇ ਪੱਕੀਆਂ ਕਰਨੀ ਹੁੰਦੀ ਹੈ ਜੀ। ਵਿੱਚ ਵਾਰ ਆਉਂਦੇ ਵੀ ਹੈ ਜੀ ਤੇ ਪੁੱਛਦੇ ਵੀ ਹੈ ਸਾਨੂੰ ਵੀ ਇਹਨਾਂ ਦੀ ਕੌਣ ਦੇਖਭਾਲ ਕਰਦਾ, ਫਿਰ ਉਹਨਾਂ ਨੂੰ ਦੱਸੀ ਦੀ ਵੀ ਇਹ ਕਮੇਟੀ ਇੱਥੋਂ ਦੀ ਕਰਦੀ ਹੈ ਜੀ। ਇਹ ਸਰ ਚਰਚ ਕਮੇਟੀ ਮਾਧੋਪੁਰ ਦੀ ਜੀ।
ਔਰ ਇਹ ਕਿੰਨੀ ਦੇਰ ਤੋਂ ਕਰ ਰਹੇ ਆ?
ਇਹ ਸਰ ਸਾਡੇ ਪਹਿਲੇ ਮਾਂ ਪਿਓ ਕਰਦੇ ਸੀ, ਦਾਦਾ ਦਾਦੀ ਕਰਦੇ ਸੀ, ਫਿਰ ਬਾਅਦ 'ਚ ਉਹਨਾਂ ਦੀ ਡੈਥ ਹੋ ਗਈ, ਫਿਰ ਉਸ ਤੋਂ ਬਾਅਦ ਸਾਨੂੰ ਸਮਾਂ ਮਿਲਿਆ ਸੇਵਾ ਕਰਨ ਦਾ ਜੀ, ਫਿਰ ਅਸੀਂ ਸੇਵਾ ਕਰ ਰਹੇ ਹਾਂ। ਤੇ
ਔਰ ਕਿੱਥੋਂ ਕਿੱਥੋਂ ਦੀ ਲੋਕ ਇੱਥੇ ਆਉਂਦੇ ਨੇ?
ਇਹ ਸਰ ਲੋਕਲ ਹੀ ਇੱਥੋਂ ਦੇ ਹੈਗੇ ਆ, ਤੇ ਜਦੋਂ ਕੋਈ ਪ੍ਰੋਗਰਾਮ ਹੁੰਦਾ ਉਦੋਂ ਫਿਰ ਦੂਰ ਦੂਰ ਤੋਂ ਵੀ ਆ ਜਾਂਦੇ ਆ, ਆਰਮੀ ਦੇ ਜ਼ਿਆਦਾ ਆ ਜਾਂਦੇ ਆ ਜੀ। ਹਾਂਜੀ, ਤੇ ਪਾਦਰੀ ਸਾਹਿਬ ਸਾਡੇ, ਇਹ ਚਰਚ ਐਂਗਲੀਕਨ ਚਰਚ ਹੈ ਜੀ, ਤੇ ਪਾਦਰੀ ਸਾਹਿਬ ਅੰਮ੍ਰਿਤ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।